ਰਾਜਸਥਾਨੂ ਸਰੇ ਐਸਐਮਓ ਸਾਹ ਵੱਲੋਂ ਲੈਟਰ ਆਈ ਸੀ ਕਿ ਇੱਕ 17 ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਆ ਮੇਰੇ ਨਾਲ ਮਾਂ ਜੋਗ ਸੀ ਡਬਲਯੂਸੀ ਦੇ ਮੈਂਬਰ ਸੀਰੀਅਲ ਤਾਂ ਸਰ ਜੀ ਆ ਵਾਸਟਾਪ ਸੈਂਟਰ ਦੇ ਇੰਚਾਰਜ ਅਨੂ ਮੈਮ ਸਾਡੀ ਟੀਮ ਅੱਥੇ ਮੌਕੇ ਤੇ ਪਹੁੰਚੀ ਆਗੇ ਦੇਖਿਆ ਬੱਚਾ ਵੀ ਠੀਕ ਹੈ ਤੇ ਮਦਰ ਵੀ ਠੀਕ ਹੈ ਦੋਨੇ ਜਣੇ ਠੀਕ ਨੇ ਬਾਕੀ ਆਪਾਂ ਉਹਦੀ ਜਿਹੜੀ ਅਗਲੀ ਕਾਰਵਾਈ ਹੈ ਉਹ ਕਰ ਰਹੇ ਆਂ ਇਸ ਤਰ੍ਹਾਂ ਆ ਕਿ ਦੇਖੋ ਕੁੜੀ ਅੰਡਰੇਜ ਹੈ ਪਹਿਲਾਂ ਤਾਂ ਕੁੜੀ ਆਪਣੇ ਸੋਹਰੇ ਪਰਿਵਾਰ ਕੋ ਨਹੀਂ ਜਾਏਗੀ ਉਸ ਕੁੜੀ ਨੂੰ ਆਪਾਂ ਦੇਖਨੇ ਆ ਕਿ ਉਹ ਕੁੜੀ ਦਾ ਪ੍ਰੈਜ਼ੈਂਟ ਪੋਜੀਸ਼ਨ ਕੀ ਹੈ ਪ੍ਰੈਜ਼ੈਂਟ ਪੋਜੀਸ਼ਨ ਦੇਖ ਕੇ ਜੇਕਰ ਉਹਦੇ ਮਦਰ ਕਹਿੰਦੇ ਆ ਕਿ ਆਪਾਂ ਕੁੜੀ ਨੂੰ ਆ ਰੱਖਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਪਹਿਲਾਂ ਤੇ ਆਪਾਂ ਸੀਡਬਲ ਸੀ ਦੇ ਪ੍ਰੋਡਿਊਸ ਕਰਾਂਗੇ ਸੀਡਬਲ ਸੀ ਅੱਗੇ ਬਿਆਨ ਹੋਣਗੇ ਅੱਗੋਂ ਸੀਡਬਲ ਸੀ ਡਿਸੀਜਨ ਲਏਗੀ ਕਿ ਆਪਾਂ ਇਹਨੂੰ ਕਿਸ ਤਰ੍ਹਾਂ ਕਰ ਸਰ ਉਹਨਾਂ ਨੇ ਕੁਝ ਨਹੀਂ ਕਿਹਾ ਉਹਨੇ ਕਿਹਾ ਕਿ ਮੇਰੀ ਰੀਗ ਸ਼ਰਮਣੀ ਹੋਈ ਹੈ ਕੁੜੀ ਨੇ ਤੇ ਉਸੇ ਲੜਕੇ ਦਾ ਉਹਦੇ ਇਨ ਲਾਜ਼ ਵੀ ਇੱਥੇ ਨਾਲ ਹੀ ਨੇ ਕਰ ਦੇਣੀ ਸਰ ਉਹ ਸੀਡਬਲ ਸੀ ਸੀ ਜਨ ਲੇਗੀ ਮੁੰਡਾ ਕਹਿੰਦਾ 20 ਸਾਲ ਦਾ ਹਲੇ ਉਹਦਾ ਆਪਾਂ ਕੋਈ ਪ੍ਰੂਫ ਨਹੀਂ ਦੇਖਿਆ ਲੜਕੀ ਦਾ ਪ੍ਰੂਫ ਤੇ ਦੇਖ ਲਿਆ ਉਹ ਆਏਗਾ ਦੇਖ ਕੇ ਤੁਹਾਡੇ ਨੂੰ ਕੀ ਕਰ ਦੇਗੀ ਅਸੀਂ ਸਾਰਾ ਸਰ ਮੈਂ ਤੁਹਾਨੂੰ ਕਹਿੰਦੇ ਆਪਾਂ ਜਸਟ ਆਏ ਆ ਅੱਗੇ ਪੂਰੀ ਦੇਖ ਕੇ ਸੀਡਬਲ ਸੀ ਅੱਗੇ ਪ੍ਰੋਡਿਊਸ ਕਰਾਂਗੇ ਜੋ ਡਿਸੀਜਨ ਲੈਣਗੇ ਉਦਾਂ ਮੈਂ ਰਤਨ ਲਾਲ ਸੀਡਬਲ ਸੀ ਮੈਂਬਰ ਜਾਣਕਾਰੀ ਮਿਲੀ ਸੀ ਕਿ ਇੱਕ ਨਬਾਲਗ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਔਰ ਇਹਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਖਾਸਿੰ ਬੱਚੇ ਦੇ ਬਾਰੇ ਫੈਸਲਾ ਕਰਾਂਗੇ ਪਰਿਵਾਰ ਨੂੰ ਪੁੱਛ ਕੇ ਲੜਕੀ ਨੂੰ ਪੁੱਛ ਕੇ ਵੀ ਕੀ ਉਹ ਬੱਚੇ ਨੂੰ ਰੱਖਣਾ ਚਾਹੁੰਦੇ ਨੇ ਜਾਂ ਬੱਚੇ ਨੂੰ ਉਹ ਸੈਂਡਰ ਕਰਨਾ ਚਾਹੁੰਦੇ ਨੇ ਜੋ ਸੈਂਡਰ ਕਰਨਾ ਚਾਹਣਗੇ ਤਾਂ ਅਸੀਂ ਬੱਚੇ ਨੂੰ ਜਲੰਧਰ ਸ਼ਿਫਟ ਕਰਾਂਗੇ ਔਰ ਉੱਥੇ ਦੀ ਦੇਖਭਾਲ ਲਈ ਉਹ ਹੋਮ ਵਿੱਚ ਬੱਚਾ ਜਾਏਗਾ ਔਰ ਉਹਦੀ ਪਰਵਰਿਸ਼ ਉੱਥੇ ਹੋਏਗੀ ਪਰ ਅਜਿਹੇ ਕੇਸਾਂ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਸਕਦੀ ਹੈ ਉਹ ਪ੍ਰੀਵੈਂਸ਼ਨ ਆਫ ਚਾਈਲਡ ਮੈਰਿਜ ਐਕਟ ਦੇ ਤਹਿਤ ਇਹਦਾ ਫੈਸਲਾ ਲਿਆ ਜਾਏਗਾ ਟੂ ਕੋਰਟ ਹੋਏਗਾ ਕੋਰਟ ਡਿਸਾਈਡ ਕਰੇਗੀ ਕਿ ਇਹਦੇ ਤੇ ਕਿਹੜੀ ਕਾਰਵਾਈ ਜਿਹੜੀ ਉਹ ਅਗਰ ਦੋਨੋਂ ਪਰਿਵਾਰ ਸਹਿਮਤ ਹੋ ਜਾਂਦੇ ਨੇ ਨਹੀਂ ਸਹਿਮਤ ਹੁਣ ਫਿਰ ਵੀ ਕਿਉਂਕਿ ਉਹਨਾਂ ਨੇ ਅਫੈਂਸ ਕਰਿਆ ਅਫੈਂਸ ਬੰਦ ਹੈ ਅੰਦਰ ਬੱਚਾ ਮਾਰ ਖਾ ਜਾਂਦੀ ਹੈ ਸਭ ਤੇ ਫਿਰ ਅ ਉਹਦੇ ਬਾਰੇ ਵਿੱਚ ਮੈਂ ਅਜੇ ਕੁਝ ਨਹੀਂ ਕਹਿ ਸਕਦਾ ਕਮੇਟੀ ਮੈਂਬਰ ਐਜ਼ ਅ ਹੋਲ ਫੈਸਲਾ ਕਰਨਗੇ ਇਹਦੇ ਬਾਰੇ ਕੀ ਕਰਨਾ ਹੈ ਇਹ ਕਿਤੇ ਨਾ ਕਿਤੇ ਕਰਾਇਮ ਹੈ ਜੀ ਇਹ ਬਿਲਕੁਲ ਗਲਤ ਹੈ ਇਹ ਕਰਾਇਮ ਹੈ ਅਫੈਂਸ ਬੰਦ ਹੈ